ਨਟਰਾਜ ਕਲਾ ਮੰਦਿਰ ਸਰਾਈ ਮੁਹੱਲਾ ਪਠਾਨਕੋਟ ਦੀ ਤਰਫੋਂ ਹਰ ਸਾਲ ਦੀ ਤਰ੍ਹਾਂ ਰੱਖੜ ਪੁੰਨਿਆ ਦੇ ਮੌਕੇ ਤੇ ਰਾਮਲੀਲਾ ਦੇ ਉਪਲਕਸ਼ ਦੇ ਵਿੱਚ ਝੰਡਾ ਪੂਜਨ ਕੀਤਾ ਜਾਂਦਾ ਹੈ ਤੇ ਇਸ ਸਾਲ ਵੀ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਝੰਡਾ ਪੂਜਨ ਕੀਤਾ ਗਿਆ। ਤੇ ਦੱਸ ਦਈਏ, ਬਤਾਲੀ ਸਾਲ ਹੋ ਚੁੱਕੇ ਨੇ ਇਸ ਕਲੱਬ ਨੂੰ ਰਾਮਲੀਲਾ ਕਰਦੇ ਹੋਏ। ਬਤਾਲੀ ਸਾਲ ਦਾ ਸਮਾਂ ਇਹਨਾਂ ਨੂੰ ਹੋ ਚੁੱਕਿਆ ਹੈ ਝੰਡਾ ਪੂਜਨ ਕਰਦੇ ਹੋਏ ਤੇ ਰਾਮਲੀਲਾ ਕਰਦੇ ਹੋਏ। ਤੇ ਜੇਕਰ ਅਸੀਂ ਗੱਲ ਕਰੀਏ ਇਸ ਝੰਡਾ ਪੂਜਨ ਦੀ, ਤਾਂ ਕਲੱਬ ਦੇ ਪ੍ਰਧਾਨ ਜਿਹੜੇ ਨੇ ਪ੍ਰਦੀਪ ਭਰਦਵਾਜ ਅਤੇ ਡਾਇਰੈਕਟਰ ਜਿਹੜੇ ਨੇ ਅ, ਪਰਮਜੀਵੀ ਕਟੋਚ, ਉਹਨਾਂ ਦੀ ਅਗਵਾਈ ਹੇਠ ਇਹ ਤਮਾਮ ਪੂਜਨ ਜਿਹੜਾ ਹੈ ਉਹ ਕੀਤਾ ਗਿਆ ਤੇ ਹਰ ਸਾਲ ਦੀ ਤਰ੍ਹਾਂ ਉਹਨਾਂ ਦੀ ਅਗਵਾਈ ਹੇਠ ਇਹ ਰਾਮਲੀਲਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੇ ਆਓ ਹੁਣ ਦੇਖ ਲੈਂਦੇ ਹਾਂ ਇਸ ਮੌਕੇ ਤੇ ਅ, ਕਲੱਬ ਦੇ ਕਿਹੜੇ-ਕਿਹੜੇ ਮੈਂਬਰ ਜਿਹੜੇ ਨੇ ਉਹ ਮੌਜੂਦ ਸੀ। ਆਓ ਹੁਣ ਗੱਲਬਾਤ ਕਰ ਲੈਂਦੇ ਆ ਇਸ ਕਲੱਬ ਦੇ ਪ੍ਰਧਾਨ ਅਤੇ ਡਾਇਰੈਕਟਰ ਦੇ ਨਾਲ, ਜਿਨ੍ਹਾਂ ਦੀ ਅਗਵਾਈ ਹੇਠ ਇਹ ਰਾਮਲੀਲਾ ਕੀਤੀ ਜਾਂਦੀ ਹੈ, ਤੇ ਦੇਖ ਲੈਂਦੇ ਆ ਕੁਝ ਖੂਬਸੂਰਤ ਝਲਕੀਆਂ ਇਸ ਪੂਜਨ ਦੀਆਂ।
जय श्री राम। नटराज कला मंदिर की तरफ से पिछले बयालीस वर्षों के बाद ही आज रक्षाबंधन के दिन एक बार फिर से भगवान श्री राम का रामलीला के उपलक्ष्य में झंडा पूजन किया गया, जिसमें क्लब के सभी अ, सदस्यों ने अपनी भागीदारी उपस्थित कराई। नटराज कला मंदिर पिछले बयालीस साल वर्षों से प्रभु राम की लीला का मंचन करती आ रही है और इस बार भी बड़े ही हर्षोल्लास के साथ, बड़े ही उल्लास के साथ हम रामलीला का आयोजन तीन नवंबर से करने जा रहे हैं, सॉरी, तीन अक्टूबर से करने जा रहे हैं और उसकी विधिवत रूप से रिहर्सल जो कि कल से बीस बीस अगस्त से हम शुरू करने जा रहे हैं श्री नटराज मंदिर में। क्लब के जितने भी सदस्य बाहर जो यहाँ नहीं पहुँचे हैं, अगर वो हमारा मैसेज उन तक पहुँचे तो उनसे यह ताकीद है कि वो कल रात को नौ बजे यहाँ पर नटराज मंदिर में आकर रिहर्सल में अपना भाग लें और वो प्रभु की लीला जो हम तीन अक्टूबर से करने जा रहे हैं, उसमें बढ़ चढ़कर हम बढ़िया तरीके से हम प्रभु राम लीला का मंचन कर सकें। मेरे साथ क्लब के वरिष्ठ सदस्य, हमारे डायरेक्टर परमजीवी कटोच, हमारे उप प्रधान, वाइस प्रधान बालकृष्ण अरोड़ा जी, दीपक कक्कड़ जी और क्लब के सभी सदस्य मनु दत्ता जी जहां पर उपस्थित हैं, मैं उन सभी का बहुत बहुत दिल की गहराइयों से धन्यवाद करता हूं कि आज वो सभी यहां पर पहुंचे हैं और बड़े ही हर्षोल्लास के साथ हमने आज आज का झंडा पूजन किया है। प्रभु राम की कृपा से इस वर्ष भी हमारी रामलीला बहुत ही बढ़िया तरीके से, हम उम्मीद करते हैं कि प्रभु राम हम पर कृपा करेंगे और सभी नगर निवासियों पर कृपा करेंगे। एक बार फिर से आज।
आने वाले सभी नवरात्रों के उपलक्ष्य में मैं सभी नगर निवासियों को बहुत बहुत दिल की गहराई से मुबारकबाद देता हूं। सभी के घरों में खुशहाली रहे, तंदुरुस्ती रहे, अपना ध्यान रखें। जय श्री राम।
ਜੀ।
ਜੈ ਸ਼੍ਰੀ ਰਾਮ। ਜਿਵੇਂ ਕਿ ਹੁਣੇ ਹੁਣੇ ਨਟਰਾਜ ਕਲਾ ਮੰਦਰ ਰਜਿਸਟਰਡ ਪਠਾਨਕੋਟ ਦੇ ਪ੍ਰੈਜ਼ੀਡੈਂਟ ਸ਼੍ਰੀ ਪ੍ਰਦੀਪ ਭਾਰਦਵਾਜ ਜੀ ਨੇ ਤੁਹਾਨੂੰ ਵਿਸਤਾਰਪੂਰਵਕ ਜਾਣਕਾਰੀ ਦੇ ਹੀ ਦਿੱਤੀ ਹੈ ਕਿ ਆਉਂਦੇ ਨਰਾਤਿਆਂ ਨੂੰ ਪਿਛਲੇ ਬਤਾਲੀ ਤਰਤਾਲੀ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਜ਼ੋਰ ਸ਼ੋਰ ਨਾਲ ਔਰ ਹਰਸ਼ੋੱਲਾਸ ਨਾਲ ਪ੍ਰਭੂ ਸ਼੍ਰੀ ਰਾਮ ਦੀ ਲੀਲਾ ਦਾ ਮੰਚਨ ਕੀਤਾ ਜਾਏਗਾ। ਉਸੇ ਉਪਲਕਸ਼ ਦੇ ਵਿੱਚ ਅੱਜ ਸਾਡੀ ਸਮੂਹ ਸੰਸਥਾ ਦੇ ਮੈਂਬਰਾਂ ਨੇ ਇਕੱਠੇ ਸ਼ਾਮਲ ਹੋ ਕੇ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਸੀ, ਜੋ ਕਿ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਇਆਂ ਵਾਪਸ ਨਟਰਾਜ ਮੰਦਰ ਸਮਾਪਤ ਹੋਇਆ ਤੇ ਝੰਡੇ ਪੂਜਨ ਦੀ ਰਸਮ ਵੀ ਅੱਜ ਜਿਹੜੀ ਉਹ ਹਰ ਸਾਲ ਦੀ ਤਰ੍ਹਾਂ ਬੜੇ ਉੱਲਾਸਪੂਰਨ ਢੰਗ ਦੇ ਨਾਲ ਅਦਾ ਕੀਤੀ ਗਈ ਹੈ। ਮੈਂ ਆਪਣੇ ਕਲੱਬ ਦੇ ਸਾਰੇ ਹੀ ਸਦੱਸਿਆਂ ਦਾ, ਜਿਹੜੇ ਇਸ ਮੌਕੇ ਤੇ ਹਾਜ਼ਰ ਹੋਏ, ਆਪਣਾ ਕੀਮਤੀ ਟਾਈਮ ਕੱਢ ਕੇ, ਉਹਨਾਂ ਨੂੰ ਦਿਲੋਂ ਧੰਨਵਾਦ ਦਿੰਦਾ ਔਰ ਸਮੂਹ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਮੇਸ਼ਾ ਦੀ ਤਰ੍ਹਾਂ ਆਪਣਾ ਆਸ਼ੀਰਵਾਦ, ਸਹਿਯੋਗ ਔਰ ਪਿਆਰ ਸਾਨੂੰ ਦੇਣ, ਤਾਂ ਜੋ ਅਸੀਂ ਹੋਰ ਜੋਸ਼ੋ ਖਰੋਸ਼ ਨਾਲ ਆਉਂਦੇ ਨਰਾਤਿਆਂ ਨੂੰ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ।
ਜੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ, ਸਾਡੇ ਡਾਇਰੈਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਪਿਛਲੇ ਬਤਾਲੀ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਰਾਮਲੀਲਾ ਦਾ ਮੰਚਨ ਕਰਨ ਜਾ ਰਹੇ ਹਾਂ ਤਿੰਨ ਅਕਤੂਬਰ ਤੋਂ। ਉਸੇ ਉਪਲਕਸ਼ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ, ਪ੍ਰਧਾਨ ਜੀ ਨੇ, ਡਾਇਰੈਕਟਰ ਸਾਹਿਬ ਨੇ ਅੱਜ ਬੜੀ ਧੂਮ-ਧਾਮ ਨਾਲ ਵੀਰ ਬਜਰੰਗ ਬਲੀ ਜੀ ਦੁਆਰਾ ਝੰਡਾ ਪੂਜਨ ਕੀਤਾ ਗਿਆ ਹੈ। ਤੇ ਸਾਰਿਆਂ ਨੂੰ ਮੁੜ ਬੇਨਤੀ ਹੈ ਕਿ ਸਾਰੇ ਸਾਡੇ ਕਲੱਬ ਦੇ ਸਦੱਸਿਆ ਟਾਈਮ ਸਿਰ ਆਪਣੇ ਰਿਹਰਸਲਾਂ 'ਚ ਆਉਣ, ਤਾਂ ਕਿ ਇਹ ਸਾਰਿਆਂ ਨੂੰ ਅੱਛੀ ਤਰ੍ਹਾਂ ਪ੍ਰਭੂ ਰਾਮ ਜੀ ਦਾ ਜੋ ਇਹ ਚਿੱਤਰਨ ਕਰਦੇ ਆ ਤੁਹਾਨੂੰ ਦਿਖਾਣ, ਔਰ ਜੋ ਵੀ ਸਾਡੇ ਦਰਸ਼ਕ ਆ ਉਹ ਵੀ ਸਮੇਂ ਸਿਰ ਹੀ ਇੱਥੇ ਪਹੁੰਚਣ। ਤੇ ਜੈ ਸ਼੍ਰੀ ਰਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।